ਸੁਖਬੀਰ ਸਿੰਘ ਬਾਦਲ ਸੰਬੰਧੀ ਚਰਚਾ ਜਿਹੜੀ ਹੈ ਉਹ ਅਜੇ ਚੱਲਦੀ ਪਈ ਹੈ। ਖਾਸ ਤੌਰ ਦੇ ਉੱਤੇ ਦੋ ਤਰੀਕ ਮਖਸੂਸ ਰੱਖ ਲਈ ਗਈ ਹੈ। ਦੋ ਤਰੀਕ ਨੂੰ ਕੀ ਹੁੰਦਾ ਉਹ ਇੱਕ ਅਲੱਗਾ ਟੌਪਿਕ ਹੈ, ਪਰ ਉਹਦੇ ਦਰਮਿਆਨ ਵਿਰਸਾ ਸਿੰਘ ਵਲਟੋਹਾ ਦੀ ਚਰਚਾ ਅਚਾਨਕ ਦੁਬਾਰਾ ਸ਼ੁਰੂ ਹੋ ਗਈ ਹੈ। ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਮੁਖ਼ਤਲਿਫ਼ ਕਿਸਮ ਦੇ ਬਿਆਨ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ ਔਰ ਸਾਡੇ ਨਾਲ ਸੀਨੀਅਰ ਪੱਤਰਕਾਰ ਔਰ ਵਿਸ਼ਲੇਸ਼ਕ ਜਸਵੀਰ ਸਿੰਘ ਪੱਟੀ ਮੌਜੂਦ ਨੇ। ਪੱਟੀ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅਚਾਨਕ ਇੱਕ ਚਰਚਾ ਸ਼ੁਰੂ ਹੋ ਗਈ ਹੈ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ, ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਗਈ ਜਾਂ ਸਾਹਮਣੇ ਆਉਣ ਲੱਗ ਗਈ ਕਿ ਵਿਰਸਾ ਸਿੰਘ ਵਲਟੋਹਾ ਨੂੰ ਤਾਂ ਪਹਿਲਾਂ ਹੀ ਪੰਥ ਚੋਂ ਛੇਕ ਦੇਣਾ ਚਾਹੀਦਾ ਸੀਗਾ। ਐਦਾਂ ਦੀ ਸਟੇਟਮੈਂਟ ਕਿਉਂ ਦਿੱਤੀ ਗਈ ਅਚਾਨਕ?
ਉਹ ਬੋਲਣ ਲੱਗਾ ਪਿੱਛੇ ਭੋ ਕੇ ਵੇਖਦਾ ਨਹੀਂ ਮੈਂ ਬੋਲ ਕੀ ਰਿਹਾ।
ਹੂੰ
ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ?
ਹੂੰ
ਪਹਿਲੀ ਗੱਲ ਤੇ ਵਿਰਸਾ ਸਿੰਘ ਵਲਟੋਹਾ ਇਹ ਦੱਸੇ ਵੀ ਉਹਦੀ ਸਿੱਖ ਪੰਥ ਨੂੰ ਦੇਣ ਕੀ ਆ, ਉਹਦੇ ਪਰਿਵਾਰ ਦੀ ਕੀ ਦੇਣ ਆ, ਇਹ ਦੱਸੇ ਪਹਿਲਾਂ।
ਹੂੰ
ਦੂਸਰੀ ਗੱਲ ਇਹ ਦੱਸੇ ਵੀ ਇੱਕ ਪਾਠੀ ਹੁੰਦਾ ਸੀ, ਪਾਠੀ ਤੋਂ ਇਹਦੀ ਕਰੋੜਾਂ ਰੁਪਏ ਦੀ ਜਾਇਦਾਦ ਕਿਵੇਂ ਬਣੀ?
ਹੂੰ
ਠੀਕ ਆ, ਇਹ ਸਾਬਕਾ ਖਾੜਕੂ ਹੁੰਦਾ ਸੀ, ਕੋਈ ਮਿਲੀਟੈਂਟ ਕਹਿੰਦਾ, ਕੋਈ ਅੱਤਵਾਦੀ ਕਹਿੰਦਾ, ਕੋਈ ਖਾੜਕੂ ਕਹਿੰਦਾ, ਵੱਖੋ ਵੱਖਰੇ ਆਪੋ ਆਪਣੀ ਜ਼ਬਾਨ ਜੋ ਮਰਜ਼ੀ ਕਹਿ ਲਓ।
ਹੂੰ
ਉਦੋਂ ਬਾਅਦ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਜਿਹੜਾ ਵਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਿਸੇ ਮਾਮਲੇ ਨੂੰ ਲੈ ਕੇ ਕੰਟੈਕਟ 'ਚ ਆਉਂਦਾ ਵਾ।
ਹੂੰ
ਉਹਨਾਂ ਨੂੰ ਕਹਿੰਦਾ ਜੀ ਮੇਰੀ ਬੱਬਰਾਂ ਨਾਲ ਸਿੱਧੀ ਗੱਲ।
ਅੱਛਾ ਜੀ।
ਉਹਦੇ ਵਿੱਚ ਕੀ ਹੁੰਦਾ ਸਾਨੂੰ ਨਹੀਂ ਪਤਾ, ਉਹਦੇ ਵਿੱਚ ਬੜਾ ਕੁਛ ਹੁੰਦਾ ਮੁੜ ਕੇ। ਚਲੋ ਠੀਕ ਹੈ, ਉੱਨੀ ਸੌ ਸਤਾਨਵੇਂ ਸਰਕਾਰ ਬਣਦੀ ਹੈ, ਬਾਦਲ ਸਾਹਿਬ ਦੇ ਕਾਫੀ ਨੇੜੇ ਚੱਲ ਜਾਂਦਾ ਤੇ ਇਹਨੂੰ ਜਿਹੜਾ ਪੰਜਾਬ ਸਟੇਟ ਸਿਲੈਕਸ਼ਨ ਬੋਰਡ ਦਾ ਮੈਂਬਰ ਪਾਇਆ ਜਾਂਦਾ ਵਾ।
ਅੱਛਾ ਜੀ।
ਅੱਜ ਜੇ ਕਿਤੇ ਇਹਦੀ ਈਡੀ ਜਾਂ ਸੀਬੀਆਈ ਸਹੀ ਜਾਂਚ ਕਰ ਲਵੇ,
ਹੂੰ
ਇਸ ਖਿੱਦੋ ਦੇ ਵਿੱਚ ਬੜੀਆਂ ਲੀਰਾਂ ਨਿਕਲਣਗੀਆਂ, ਇੱਕ ਨਹੀਂ ਬੜੀਆਂ ਨਿਕਲਣਗੀਆਂ।
ਅੱਛਾ ਜੀ। ਹੂੰ
ਵਿਰਸਾ ਸਿੰਘ ਵਲਟੋਹਾ ਤੇ ਇੱਕ ਇਲਜ਼ਾਮ ਲੱਗਾ ਸੀ, ਬਾਅਦ ਚ ਇੱਕ ਸਾਡੀਆਂ ਕੋਰਟਾਂ ਦੇ ਕੋਰਟਾਂ ਸਬੂਤ ਨਹੀਂ ਹੁੰਦੇ, ਬਰੀ ਹੋ ਜਾਂਦੇ ਨੇ।
ਹੂੰ
ਪੱਟੀ ਦੇ ਵਿੱਚ ਡਾਕਟਰ ਸੁਦਰਸ਼ਨ ਤ੍ਰੇਨ ਸੀ, ਬਹੁਤ ਵਧੀਆ ਡਾਕਟਰ ਸੀ।
ਅੱਛਾ ਜੀ।
ਉਹਦਾ ਇੰਨਾ ਕੁ ਫਾਇਦਾ ਸੀ ਲੋਕਾਂ ਨੂੰ, ਲੋਕਾਂ ਨੂੰ ਚਾਲੀ ਪੰਤਾਲੀ ਕਿਲੋਮੀਟਰ ਅੰਮ੍ਰਿਤਸਰ ਆਉਣ ਦੀ ਬਜਾਏ ਉਹ ਸਸਤੇ 'ਚ ਲੋਕਾਂ ਦਾ ਇਲਾਜ ਉੱਥੇ ਕਰ ਦਿੰਦਾ ਸੀ
ਜੀ।
ਉਹਦਾ ਇਲਜ਼ਾਮ ਲੱਗਾ ਤੇ ਪਿੱਛੇ ਜੇ ਜਤਿੰਦਰ ਤੁੜ ਨੇ ਬਕਾਇਦਾ ਤੌਰ ਤੇ ਉਹ ਸਭ ਕੁਝ ਰਿਵਾਈਵ ਵੀ ਕੀਤਾ।
ਹੂੰ
ਇਹਨਾਂ ਨੂੰ ਕੋਰਟ 'ਚ ਜ਼ਮਾਨਤ ਕਰਾਉਣੀ ਪਈ, ਲੇਕਿਨ ਅੱਜ ਚਾਲੀ ਪੰਤਾਲੀ ਸਾਲ ਹੋ ਗਏ ਸੀ ਇਸ ਗੱਲ ਨੂੰ, ਨਾ ਕੋਈ ਗਵਾਹ ਬਚਿਆ, ਨਾ ਕੋਈ ਮਦਈ ਬਚਿਆ, ਸਭ ਛੱਡ ਕੇ ਚਲੇ ਗਏ ਇੱਥੋਂ।
ਜੀ। ਹੂੰ
ਦੂਸਰੀ ਚੀਜ਼, ਦਿੱਲੀ ਕਮੇਟੀ ਦੇ ਪ੍ਰਧਾਨ ਹੁੰਦੇ ਸੀ ਹਰਬੰਸ ਸਿੰਘ ਮਨਜੰਦਾ,
ਜੀ।
ਉਹਦਾ ਵੀ ਦੋਸ਼ ਲੱਗਾ ਇਹਨਾਂ ਦੇ ਉੱਤੇ, ਪਰਚਾ ਵੀ ਹੋਇਆ, ਜੇਲ੍ਹ 'ਚ ਵੀ ਰਹੇ।
ਹੂੰ।
ਫਿਰ ਇੱਕ ਥਾਣੇਦਾਰ ਹੁੰਦਾ ਸੀ ਮਨਮੋਹਨ ਸਿੰਘ,
ਹੂੰ।
ਉੱਤੇ ਗੋਲੀ ਮਾਰੀ ਸੀ ਉਹਦੇ, ਕਹਿੰਦੇ ਗੋਲੀ, ਮੈਨੂੰ ਕੋਈ ਦੱਸ ਰਿਹਾ ਸੀ ਅੱਜ ਵੀ ਤੇ ਗੋਲੀ ਮਾਰੀ ਸੀ ਇਹਨਾਂ ਨੇ। ਮਤਲਬ ਬੜੀਆਂ ਘਟਨਾਵਾਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦਾ ਮੈਂ ਜ਼ਿਕਰ ਕਰਨ ਲੱਗਾ ਤੇ ਬੜੀ ਲੰਮੀ ਫਹਿਰਿਸਤ
ਅੱਛਾ ਜੀ। ਹੂੰ।
ਵੀ ਸਮਾਜ ਨੂੰ ਜਿਹੜੇ ਪੋਲੀਟੀਕਲ ਲੀਡਰ ਨੇ ਉਹ ਇੱਕ ਸੇਧ ਦਿੰਦੇ ਨੇ।
ਹੂੰ।
ਪਰ ਮੈਂ ਵਿਰਸਾ ਸਿੰਘ ਵਲਟੋਹਾ ਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਦੇ ਪਿੰਡ ਦਾ
ਜੀ।
ਸਰਬਜੀਤ ਸਿੰਘ ਨੌਜਵਾਨ ਨੂੰ ਬਕਾਇਦਾ ਤੌਰ ਤੇ ਪੁਲਿਸ ਜਿਹੜੀ ਆ ਉਹ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੰਦੀ ਹੈ।
ਹੂੰ।
ਝੂਠਾ ਪੁਲਿਸ ਮੁਕਾਬਲਾ ਨਹੀਂ, ਘਰੋਂ ਚੁੱਕਦੇ ਸੀਆਈਏ ਸਟਾਫ ਤਰਨਤਾਰਨ ਨੇ ਮਾਰ ਕੇ ਤੇ ਉਹਦੀਆਂ ਲਾਸ਼ਾਂ ਦੋ ਨੌਜਵਾਨਾਂ ਦੀਆਂ ਬਕਾਇਦਾ ਤੌਰ ਤੇ ਵਲਟੋਹੇ ਏਰੀਏ ਸੁੱਟ ਦਿੰਦੀਆਂ।
ਹੂੰ।
ਐਸਐਸਪੀ ਹੁੰਦਾ ਖੱਟੜਾ,
ਹੂੰ।
ਰਣਬੀਰ ਸਿੰਘ ਖੱਟੜਾ, ਉਹ ਐਸਐਚਓ ਸੀਤਾਰਾਮ ਨੂੰ ਫੋਨ ਕਰਦਾ ਵੀ ਤੂੰ ਕਰਦਾ ਓਏ ਇੱਥੇ ਚੌਧਰੀ ਸਾਹਿਬ ਕੀ ਕਰ ਰਹੇ ਹੋ ਤੁਸੀਂ? ਕਹਿੰਦੇ ਕਿ ਉਹ ਤੇਰੇ ਇਲਾਕੇ 'ਚ ਫਲਾਣੀ ਜਗ੍ਹਾ ਲਾਸ਼ਾਂ ਪਈਆਂ, ਵੇਖ ਕੀ ਚੱਕਰ ਆ।
ਜੀ। ਹੂੰ।
ਉਹ ਜਦੋਂ ਲਾਸ਼ਾਂ ਚੁੱਕਣ ਜਾਂਦੇ ਨੇ, ਲਾਸ਼ਾਂ ਚੁੱਕ ਕੇ ਜਾ ਕੇ ਹਸਪੀਟਲ ਪਹੁੰਚਾਉਂਦੇ ਨੇ ਪੱਟੀ ਦੇ ਵਿੱਚ, ਉਹਦੇ ਵਿੱਚੋਂ ਇਹਨਾਂ ਦੇ ਪਿੰਡ ਦਾ ਵਲਟੋਹੇ ਦਾ ਮੁੰਡਾ ਇੱਕ ਜਿੰਦਾ ਹੁੰਦਾ।
ਹੂੰ। ਅੱਛਾ।
ਜਾਂਦੀਆਂ ਪੋਸਟਮਾਰਟਮ ਵਾਸਤੇ ਆ, ਜਦੋਂ ਸਫਾਈ ਕਰਮਚਾਰੀ ਜਾਂਦੇ ਤੇ ਉਹ ਹਿੱਲਣ ਲੱਗ ਪੈਂਦਾ, ਉੱਠ ਕੇ ਬਹਿ ਜਾਂਦਾ, ਕਹਿੰਦਾ ਮੈਂ ਮਰਿਆ ਨਹੀਂ, ਮੈਂ ਬੰਦਾ ਯਾਰ, ਭੂਤ ਹੈ, ਮੈਂ ਭੂਤ ਨਹੀਂ ਜੇ, ਮੇਰੀ ਗੱਲ ਸੁਣ ਲਿਓ।
ਹੂੰ। ਹੂੰ।
ਉਹ ਡਾਕਟਰ ਨੂੰ ਦੱਸਦੇ, ਡਾਕਟਰ ਨੂੰ ਵਾਰਡ 'ਚ ਲਿਆ ਕੇ ਇਲਾਜ ਸ਼ੁਰੂ ਕਰ ਦਿੰਦੇ ਨੇ ਤੇ ਉਹ ਦੱਸਦਾ ਵੀ ਮੇਰੇ ਪਿੰਡ ਦੀ ਇੱਥੇ ਕੁੜੀ ਨਰਸ ਲੱਗੀ ਹੈ, ਮੇਰੀ ਭੈਣ ਲੱਗੀ, ਤੂੰ ਬੁਲਾ ਦੇ, ਵਲਟੋਹੇ ਦੀ ਕੁੜੀ ਸੀ।
ਹੂੰ। ਅੱਛਾ।
ਉਹ ਮਾਮਲਾ ਇੰਨਾ ਕੁ ਭਖਦਾ ਵਾ, ਇੰਨਾ ਕੁ ਭਖਦਾ ਵਾ, ਤੇ ਉਦੋਂ ਜਦੋਂ ਉਹ ਕੁੜੀ ਆਉਂਦੀ ਹੈ, ਇਲਾਜ ਸ਼ੁਰੂ ਹੁੰਦਾ ਤੇ ਪੁਲਿਸ ਨੂੰ ਪਤਾ ਲੱਗਦਾ ਵੀ ਬੰਦਾ ਤੇ ਜਿਉਂਦਾ, ਤੇ ਪੁਲਿਸ ਫਿਰ ਚੁੱਕ ਕੇ ਲੈ ਜਾਂਦੀ ਉੱਥੋਂ।
ਹੂੰ। ਅੱਛਾ ਜੀ।
ਫਿਰ ਬਾਹਰ ਜਾ ਕੇ ਗੋਲੀਆਂ ਮਾਰ ਕੇ ਕਹਿੰਦੀ ਹੁਣ ਪੋਸਟਮਾਰਟਮ ਕਰੋ ਤੁਸੀਂ ਇਹਦਾ।
ਅੱਛਾ।
ਉਹ ਖਬਰ ਅਖਬਾਰਾਂ 'ਚ ਛਪਦੀ ਬਕਾਇਦਾ ਤੌਰ ਤੇ।
ਹੂੰ।
ਤੇ ਜਸਟਿਸ ਕੁਲਦੀਪ ਸਿੰਘ ਜਿਨ੍ਹਾਂ ਦਾ ਕੱਲ੍ਹ ਦੇਹਾਂਤ ਹੋ ਗਿਆ ਚੁਰਾਨਵੇਂ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ, ਸੁਪਰੀਮ ਕੋਰਟ ਜਸਟਿਸ ਸਨ,
ਹੂੰ।
ਉਹ ਸੀਓ ਮੋਟੋ ਲੈਂਦੇ ਆ।
ਹੂੰ।
ਸੀਓ ਮੋਟੋ ਲੈਣ ਤੋਂ ਬਾਅਦ ਫਿਰ ਪੁਲਿਸ ਦੇ ਖਿਲਾਫ ਪਰਚਾ ਦਰਜ ਹੁੰਦਾ ਤਾਂ ਥਾਣੇਦਾਰ ਨੂੰ ਵੀਹ ਸਾਲ ਦੀ ਕੈਦ ਵੀ ਹੁੰਦੀ ਹੈ।
ਹੂੰ।
ਵਿਰਸਾ ਸਿੰਘ ਵਲਟੋਹਾ ਉਦੋਂ ਕਿੱਥੇ ਗਿਆ ਸੀ ਜੀ?
ਹੂੰ।
ਉਦੋਂ ਇਹਦੀ ਮੂੰਹ ਦੀ ਬਵਾਸੀਰ ਕਿੱਥੇ ਗਈ ਸੀ ਕਿ ਉਦੋਂ ਕੋਈ ਨਹੀਂ ਬੋਲਿਆ?
ਹੂੰ।
ਵਿਰਸਾ ਸਿੰਘ ਵਲਟੋਹਾ ਨੂੰ ਅੱਜ ਦੀ ਡੇਟ 'ਚ ਸੁਖਬੀਰ ਸਿੰਘ ਬਾਦਲ ਦਾ ਫੋਬੀਆ ਹੋ ਗਿਆ।
ਹੂੰ।
ਉਹਦਾ ਫੋਬੀਆ ਹੋਣ ਕਰਕੇ ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੇ ਉਹਨਾਂ ਦਾ ਮਾਮਲਾ ਇੰਨਾ ਕੁ ਉਲਝਾ ਦਿੱਤਾ, ਇੰਨਾ ਕੁ ਉਲਝਾ ਦਿੱਤਾ ਵੀ ਜਥੇਦਾਰ ਨੂੰ ਕਹਿਣਾ ਪਿਆ ਇਹਨੂੰ ਦਸ ਸਾਲ ਪਾ- ਦਸ ਸਾਲ ਵਾਸਤੇ ਪਾਰਟੀ 'ਚ ਕੱਢ ਦਿਓ।
ਹੂੰ।
ਕੱਢਿਆ ਕਾਹਦੇ ਵਾਸਤੇ? ਮੂੰਹ ਦੀ ਬਵਾਸੀਰ ਕਰਕੇ।
ਹੂੰ।
ਹੂੰ।
ਲੇਕਿਨ ਪਾਰਟੀ ਨੇ ਫਿਰ ਰਿਆਇਤ ਕੀਤੀ, ਡਾਕਟਰ ਦਲਜੀਤ ਸਿੰਘ ਚੀਮੇ ਹੋਰਾਂ ਨੇ ਬੜਾ ਨੁਕਸਾਨ ਕੀਤਾ, ਉਹਨਾਂ ਅਸਤੀਫਾ ਲੈ ਲਿਆ ਉਹਦੇ ਕੋਲੋਂ।
ਹੂੰ। ਜੀ। ਹੂੰ।
ਜਿਹੜੀ ਕੱਢਣ ਨਾਲ ਦੁਰਗਤ ਹੋਣੀ ਉਹ ਬਚ ਗਈ ਉਹਦੀ।
ਹੂੰ।
ਅੱਜ ਉਹ ਅਕਾਲੀ ਦਲ ਦਾ ਹਿੱਸਾ ਨਹੀਂ।
ਹੂੰ।
ਮੈਂ ਕੱਲ ਕਿਤੇ ਕਿਹਾ ਸੀ ਬੋਲਦੇ ਵੀ ਵੇਖੋ, ਅੱਜ ਤੱਕ ਵੀਹ ਪ੍ਰਧਾਨ ਰਹੇ ਨੇ ਅਕਾਲੀ ਦਲ ਦੇ ਤੇ ਦੋ ਪ੍ਰਧਾਨ ਨੇ ਜਿਹਨਾਂ ਦੀ ਆਪਣੀ ਟਰਾਂਸਪੋਰਟ ਆ, ਆਪਣੇ ਹੋਟਲ ਨੇ, ਆਪਣੇ ਹੋਰ ਸਮਾਨ ਆ, ਉਹਨਾਂ ਦੀ ਜ਼ਮੀਨਾਂ, ਬੜਾ ਕੁਝ ਉਹਨਾਂ ਦਾ ਹੈਗਾ।
ਜੀ। ਹੂੰ।
ਤੇ ਵਿਰਸੇ ਵਲਟੋਹੇ ਨੇ ਇੰਨੀ ਕੁ ਪੀੜ ਹੋਈ ਵੀ ਉਹਦੀ ਟਰਾਂਸਪੋਰਟ ਤੇ ਉੱਨੀ ਸੌ ਸੱਤਰ ਦੀ ਸੀ, ਫਲਾਣੇ ਦੀ ਸੀ, ਕਿਸੇ ਨੂੰ ਕੀ ਪਤਾ ਕੌਣ ਕੌਣ ਨਹੀਂ, ਨਾ ਆਪਾਂ ਕਿਸੇ ਲਿਆ ਨਹੀਂ।
ਹੂੰ।
ਇਹਨੂੰ ਉਹਦੀ ਇੰਨੀ ਕੁ ਪੀੜ ਹੋਈ, ਇੰਨੀ ਕੁ ਪੀੜ ਹੋਈ ਵੀ ਇਹਨੇ ਸਟੇਜ ਤੇ ਆ ਕੇ ਮਾਮਲਾ ਹੋਰ ਉਲਝਾਤਾ।
ਹੂੰ।
ਉਹ ਜੇ ਅਸੀਂ ਆਪਣੇ ਬੰਦਿਆਂ ਨੂੰ ਨਾ ਬਿਠਾਈ ਬਹਿ ਚੁੱਪ ਕਰਕੇ ਝਗੜਾ ਹੋ ਸਕਦਾ ਸੀ ਉੱਥੇ।
ਹੂੰ।
ਪਹਿਲੀ ਗੱਲ ਤੇ ਮੈਂ ਜਿਹੜਾ ਸਵਾਲ ਦਾ ਜਵਾਬ ਪਾਇਆ ਵੀ ਇੱਕ ਅਕਾਲੀ ਦਲ ਦਾ ਦਰਵੇਸ਼ ਪ੍ਰਧਾਨ ਹੋਣਾ ਚਾਹੀਦਾ, ਦਰਵੇਸ਼। ਮੈਂ ਅੱਜ ਵੀ ਕਹਿੰਦਾ
ਜੀ।
ਕਿ ਉਹ ਅਕਾਲੀ ਦਲ ਦੇ ਜਿਹੜੇ ਹੁਣ ਤੱਕ ਬੇਤਾਜ ਬਾਦਸ਼ਾਹ ਬਾਬਾ ਖੜਕ ਸਿੰਘ ਪ੍ਰਧਾਨ ਰਹੇ ਨੇ,
ਹੂੰ।
ਮਾਸਟਰ ਤਾਰਾ ਸਿੰਘ ਰਹੇ ਨੇ, ਜਥੇਦਾਰ ਮੋਹਨ ਸਿੰਘ ਤੁੜ ਰਹੇ ਨੇ,
ਜੀ। ਹੂੰ।
ਸੰਤ ਹਰਚੰਦ ਸਿੰਘ ਲੌਂਗੋਵਾਲ ਰਹੇ ਨੇ, ਸੰਤ ਫਤਿਹ ਸਿੰਘ ਰਹੇ ਨੇ, ਬੇਲਾਗ ਤੇ ਬੇਦਾਗ ਰਹੇ ਨੇ, ਜਿਨ੍ਹਾਂ ਨੂੰ ਆਪਣਾ ਕੋਈ ਪਰਸਨਲ ਲਾਲਚ ਨਹੀਂ ਸੀਗਾ।
ਹੂੰ। ਜੀ। ਜੀ।
ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰਦੇ ਸੀ, ਕੌਮ ਦੀ ਗੱਲ ਕਰਦੇ ਸੀ।
ਹੂੰ।
ਤੇ ਜਿਹੜੇ ਇਹ ਆਏ ਨੇ ਸੁਖਬੀਰ ਸਿੰਘ ਬਾਦਲ ਜੀ, ਇਹਨਾਂ ਦੇ ਪੱਠਾ ਪਾ ਕੇ ਰੱਖਤਾ।
ਹੂੰ।
ਆਪਣੀਆਂ ਵੋਟਾਂ ਦੀ ਖਾਤਰ ਬਕਾਇਦਾ ਤੌਰ ਤੇ ਸੌਦਾ ਸਾਧ ਨੂੰ ਮਾਫੀ ਕਿਵੇਂ ਦਵਾਈ, ਫਿਰ ਬਾਨਵੇਂ ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੀ ਗੋਦ ਚ ਕਿਵੇਂ ਦਿੱਤੇ, ਸਿਰਫ ਆਪਣੀਆਂ ਵੋਟਾਂ ਵਾਸਤੇ।
ਹੂੰ।
ਜਿਹਨੂੰ ਮਾਫੀ ਮਿਲੀ ਇਸ਼ਤਿਹਾਰ ਉਹ ਦਿੰਦਾ ਵੀ ਮੈਨੂੰ ਖੁਸ਼ੀ ਹੋਈ ਹੈ, ਇਸ਼ਤਿਹਾਰ ਇਹ ਦਿੰਦੇ ਵੀ ਸਾਨੂੰ ਵੋਟਾਂ ਮਿਲ ਜਾਣਗੀਆਂ ਉੱਥੋਂ।
ਹੂੰ। ਹੂੰ।
ਅਕਾਲ ਤਖਤ ਦੀ ਮਰਿਆਦਾ ਤੇ ਵੋਟਾਂ ਦੀ ਰਾਜਨੀਤੀ ਨਾਲ ਬਰਾਬਰ ਤੇ ਨਹੀਂ ਚੱਲ ਸਕਦੇ,
ਹੂੰ।
ਇੱਕ ਚੀਜ਼ ਹੀ ਚੱਲ ਸਕਦੀ ਹੈ, ਉਸ ਗੁਰੂ ਨੂੰ ਸਮਰਪਿਤ ਹੋ ਜਾਈਏ, ਉਹ ਕੁਰਸੀਆਂ ਇੱਕ ਨਹੀਂ ਕਈ ਕੁਰਸੀਆਂ ਬਖਸ਼ ਦਿੰਦਾ।
ਜੀ। ਹੂੰ।
ਨਵਾਬ ਕਪੂਰ ਸਿੰਘ ਨੂੰ ਜਦੋਂ ਨਵਾਬ ਬਣਾਇਆ, ਉਹ ਕਹਿੰਦਾ ਮੈਂ ਨਹੀਂ ਬਣਦਾ, ਮੈਂ ਤਾਂ ਸੇਵਾਦਾਰ ਠੀਕ। ਉਹਨੂੰ ਬਣਾਇਆ ਵੀ ਨਹੀਂ, ਇਹ ਪੰਜ ਪ੍ਰਧਾਨੀ ਮਰਿਆਦਾ ਦਾ ਫੈਸਲਾ ਵਾ।
ਹੂੰ।
ਕਹਿੰਦਾ ਇੱਕ ਸ਼ਰਤ ਤੇ ਬਣੂ
ਹੂੰ। ਹੂੰ।
ਵੀ ਜਿਹੜੀ ਘੋੜਿਆਂ ਦੀ ਲਿੱਦ ਢੋਣੀ ਉਹ ਮੈਂ ਢੋਊਂਗਾ, ਵੀ ਤਾਂ ਮੇਰੇ ਚ ਹਉਮੈ ਨਾ ਆਵੇ।
ਅੱਛਾ ਜੀ।
ਅੱਜ ਇਹ ਕਰ ਸਕਦੇ ਨੇ ਉਹ ਕੰਮ?
ਹੂੰ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਮਿਲਣਾ ਹੋਵੇ ਤਾਂ ਉਹਨੂੰ ਸੱਤ ਨਾਕੇ ਕ੍ਰਾਸ ਕਰਨੇ ਪੈਂਦੇ, ਸੱਤ ਨਾਕੇ।
ਹੂੰ।
ਤੇ ਮੈਂ ਕਈ ਵਾਰੀ ਕਿਹਾ, ਜਥੇਦਾਰਾਂ ਨੂੰ ਕਿਹਾ ਵੀ ਸਗੀਨਾ ਦੀ ਛਾਂ ਹੇਠ ਸਿਰਫ ਤੇ ਸਿਰਫ ਲੁੱਟਮਾਰ ਕੀਤੀ ਜਾ ਸਕਦੀ ਆ, ਤੇ ਸਗੀਨਾ ਦੀ ਛਾਂ ਹੇਠ ਤੁਸੀਂ ਕੌਮ ਦੀ ਸੇਵਾ ਕੋ ਬਿਲਕੁਲ ਨਹੀਂ ਕੀਤੀ ਜਾ ਸਕਦੀ।
ਜੀ। ਹੂੰ। ਹੂੰ।
ਤੇ ਵਿਰਸਾ ਸਿੰਘ ਵਲਟੋਹਾ ਹੋਰੀ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ ਤੇ ਕਿਸੇ ਦੇ ਟਿੱਪਣੀ ਫੇਰ ਕਰਨ।
ਹੂੰ।
ਬਿਲਕੁਲ, ਉਹਦੇ ਉਹਦੇ ਦਰਮਿਆਨ ਇੱਕ ਬਿਆਨ ਜੀ ਜੀ
ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਇਹ ਬਕਾਇਦਾ ਤੌਰ ਤੇ ਬਲਵੰਤ ਸਿੰਘ ਰਾਮੂਵਾਲੀਆ ਦੇ ਬਿਆਨ ਨੇ।
ਹੂੰ ਅੱਛਾ ਜੀ।
ਕਹਿੰਦਾ ਸੰਤ ਭਿੰਡਰਾਂ ਵਾਲੇ ਦਾ ਗੋਦੀ ਦਾ ਨਿੱਘ ਮੰਨਣ ਵਾਲੇ ਇਹ ਲੋਕ
ਹੂੰ
ਆਪਣੀ ਜਾਨ ਬਚਾਉਣ ਦੀ ਖਾਤਰ ਟੌਹੜੇ ਤੇ ਲੌਂਗੋਵਾਲ ਦੇ ਆ ਕੇ ਪੈਰੀਂ ਪੈ ਗਏ ਵੀ ਭਾਈ ਸਾਡੀ ਜਾਨ ਬਖਸ਼ ਦਿਓ। ਕਹਿ ਦਿਓ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ,
ਹੂੰ
ਸੌਰੀ ਮੁਲਾਜ਼ਮ ਨੇ ਉਹਨਾਂ ਦੇ, ਇਹ ਸਾਡੇ ਮੁਲਾਜ਼ਮ ਨੇ।
ਠੀਕ ਹੈ।
ਜਾਂ ਤਾਂ ਜਿਹਨਾਂ ਨਿੱਘ ਮਾਣਿਆ ਸੀ ਨਾ ਸੰਤ ਭਿੰਡਰਾਂ ਵਾਲਿਆਂ ਦੀ, ਉਹਨਾਂ ਸ਼ਹਾਦਤਾਂ ਪਾਈਆਂ ਨਾਲ ਉਹਨਾਂ ਦੇ।
ਹੂੰ
ਟਕਸਾਲ ਦੀ ਅੱਸੀ ਫੀਸਦੀ ਦੀ ਜਿਹੜੀ ਜਵਾਨੀ ਜਿਹੜੀ ਸੀ ਜਵਾਨੀ ਉਹ ਤੋਂ ਤਬਾਹ ਹੋ ਗਈ ਸੀ ਉਹਦੇ ਵਿੱਚ, ਲੇਕਿਨ ਭੱਜੇ ਨਹੀਂ ਸੀਗੇ ਉਹ।
ਹੂੰ ਜੀ।
ਮੈਂ ਨਹੀਂ ਕਹਿ ਰਿਹਾ, ਰਾਮੂਵਾਲੀਆ ਕਹਿੰਦਾ ਵੀ ਇਹ ਲੋਕ ਹੱਥ ਖੜੇ ਕਰਕੇ ਬਾਹਰ ਆਏ,
ਹੂੰ
ਜੋਧਪੁਰ ਜੇਲ੍ਹ 'ਚ ਗਏ, ਉੱਥੇ ਵੀ ਇਹਨਾਂ ਦੇ ਸੰਗੀਨ ਇਲਜ਼ਾਮ ਲੱਗੇ।
ਹੂੰ ਜੀ।
ਫਿਰ ਇਹ ਪ੍ਰੋਫੈਸਰ ਕਿਵੇਂ ਬਣਦੇ ਜੀ?
ਹੂੰ
ਅਦਾਲਤ ਤੋਂ ਪਰਮਿਸ਼ਨ ਲੈਣ ਦੇ ਜੀ ਅਸੀਂ ਪੜ੍ਹਾਈ ਕਰਨੀ, ਅਦਾਲਤ ਪਰਮਿਸ਼ਨ ਦੇ ਦਿੰਦੀ ਹੈ।
ਹੂੰ
ਤੇ ਜਿਹੜਾ ਇਹਨਾਂ ਦਾ ਪ੍ਰੋਫੈਸਰ ਬਕਾਇਦਾ ਤੌਰ ਤੇ ਜਿਹੜਾ ਸੀ ਟੈਸਟ ਲੈਣ ਜਾਂਦਾ ਸੀ, ਉਹਦੀ ਮੇਰੀ ਆਪਸੀ ਮੁਲਾਕਾਤ ਕਿਤੇ ਹੁੰਦੀ, ਉਹ ਮੈਨੂੰ ਦੱਸਦਾ ਵਾ, ਇਹਨਾਂ ਮੁੰਡਿਆਂ ਨਾਲ ਮੇਰੀ ਹਮਦਰਦੀ ਸੀਗੀ,
ਹੂੰ ਅੱਛਾ। ਹੂੰ
ਆਪ ਹੀ ਅਸੀਂ ਕਿਤਾਬਾਂ ਦੇ ਦਿੰਦੇ ਸੀਗੇ, ਆਪ ਹੀ ਇਹਨਾਂ ਨੂੰ ਜਿਹੜੀ ਆਨਸਰ ਸ਼ੀਟ ਦੇ ਦਿੰਦੇ ਸੀਗੇ, ਉਹਨੂੰ ਕਹਿੰਦੇ ਸੀ ਵੀ ਆਨਸਰ ਸ਼ੀਟ ਲੈ ਲਓ, ਕੁਐਸਚਨ ਪੇਪਰ ਲੈ ਲਓ, ਤੁਸੀਂ ਕੱਲ੍ਹ ਸਾਨੂੰ ਅੱਜ ਰਾਤ ਰਾਤ ਕਰੋ, ਕੱਲ੍ਹ ਦੇ ਦਿਓ ਤੁਸੀਂ ਸਾਨੂੰ।
ਹੂੰ ਅੱਛਾ।
ਤੇ ਸਭ ਤੋਂ ਨਲਾਇਕ ਬੰਦਾ ਇਹ ਸੀ ਉੱਥੇ, ਮੈਂ ਨਹੀਂ ਕਹਿੰਦਾ ਉਹਨਾਂ ਸ਼ਬਦ ਨੇ।
ਵਿਰਸਾ ਵਲਟੋਹਾ।
ਹੂੰ ਹੁਣ ਇਹ ਪ੍ਰੋਫੈਸਰ ਬਣ ਗਿਆ ਉੱਥੋਂ, ਮੁੜ ਕੇ ਆ ਕੇ ਖਾਲਸਾ ਕਾਲਜ ਪ੍ਰੋਫੈਸਰ ਲੱਗ ਗਿਆ।
ਅੱਛਾ। ਓਕੇ। ਹੂੰ
ਲੱਗ ਜੇ ਕੋਈ ਗੱਲ, ਸਾਨੂੰ ਵੀ ਤਾਂ ਅਸੀਂ ਇਹਦੇ ਖਿਲਾਫ ਇਹ ਗੱਲ ਤੋਂ ਨਹੀਂ ਹੈਗੇ, ਲੇਕਿਨ ਜਿਹੜੀਆਂ ਗੱਲਾਂ ਅੱਜ ਸਾਹਮਣੇ ਬਿਲਕੁਲ ਕੰਧ ਤੇ ਲਿਖੀਆਂ ਸੱਚ ਹੈਗੀਆਂ, ਤੁਸੀਂ ਉਹਨਾਂ ਨੂੰ ਛੁਪਾ ਕੇ ਕਿਵੇਂ ਕਹਿ ਸਕਦੇ ਹੋ?
ਹੂੰ ਹੂੰ
ਜਿਹੜਾ ਸਾਡੀ ਵਿਧਾਨ ਸਭਾ ਤੇ ਸੰਸਦ ਦੇ ਸਾਡੇ ਲੋਕ ਰਾਜ ਦੇ ਮੰਦਰ ਨੇ।
ਹੂੰ ਹੂੰ
ਪ੍ਰਧਾਨ ਮੰਤਰੀ ਮੋਦੀ ਸਾਹਿਬ ਜਦੋਂ ਪਹਿਲੀ ਵਾਰੀ ਸੰਸਦ ਜਾਂਦੇ ਤੇ ਡੰਡੌਤ ਕਰਕੇ ਅੰਦਰ ਜਾਂਦੇ ਨੇ,
ਹੂੰ
ਮੱਥਾ ਟੇਕ ਕੇ ਜਾਂਦੇ ਵੀ ਮੰਦਰ ਹੈ ਸਾਡਾ ਲੋਕ ਰਾਜ ਦਾ,
ਜੀ।
ਤੇ ਮੱਥਾ ਟੇਕਦੇ ਇਸੇ ਕਰਕੇ ਮੰਦਰ ਕਿਉਂ ਟੇਕਦੇ ਆ ਨਾ। ਤੇ ਉਸ ਮੰਦਰ 'ਚ ਖਲੋ ਕੇ ਇਹਨੇ ਕੀ ਕਿਹਾ ਸੀ?
ਜੀ।
ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ, ਅੱਤਵਾਦੀ ਰਹੂੰਗਾ।
ਹੂੰ
ਕਿਉਂ ਨਹੀਂ ਸਪੀਕਰ ਦੀ ਜ਼ਰੂਰਤ ਪਈ ਇਹਨੂੰ ਬਾਹਰ ਕੱਢੋ ਜੀ, ਇੱਥੇ ਅੱਤਵਾਦੀ ਜਗ੍ਹਾ ਨਹੀਂ ਹੈਗੀ, ਇਹ ਤੇ ਲੋਕ ਸੇਵਾ ਤੇ ਸਮਾਜ ਸੇਵਕਾਂ ਦੀ ਜਗ੍ਹਾ ਹੈਗੀ ਹੈ।
ਹੂੰ ਹੂੰ
ਅਸੀਂ ਵਿਰਸੇ ਵਲਟੋਹੇ ਦੇ ਬਿਲਕੁਲ ਖਿਲਾਫ ਨਹੀਂ, ਲੇਕਿਨ ਜਿਹੜੇ ਨੇ ਕਾਰਨਾਮੇ ਕੀਤੇ ਅਸੀਂ ਉਹ ਜ਼ਰੂਰ ਦੱਸਾਂਗੇ, ਸੰਗਤ ਨੂੰ ਵੀ ਦੱਸਾਂਗੇ, ਪੰਗਤ ਨੂੰ ਵੀ ਦੱਸਾਂਗੇ।
ਹੂੰ ਜੀ। ਹੂੰ
ਸੁਖਬੀਰ ਸਿੰਘ ਬਾਦਲ ਨੇ ਭਾਵੇਂ ਇਹਨਾਂ ਨੂੰ ਉੱਥੋਂ ਅਕਾਲੀ ਨੂੰ ਕੱਢਤਾ, ਲੇਕਿਨ ਇਹ ਕਹਿੰਦਾ ਮੇਰਾ ਉਸਤਾਦ ਹੀ ਉਹ ਹੈ ਜੀ, ਮੇਰਾ ਗੁਰੂ ਹੀ ਉਹ, ਠੀਕ ਹੋਵੇ ਤੇਰਾ ਹੋਵੇ ਕੋਈ ਗੱਲ ਨਹੀਂ, ਲੇਕਿਨ ਅਸੀਂ ਤੇ ਕਵਾਂਗੇ ਇੰਨੀ ਗੱਲ ਵੀ ਅਕਾਲੀ ਦਲ ਨੂੰ ਬਾਬਾ ਖੜਕ ਸਿੰਘ ਬੇਤਾਜ ਬਾਦਸ਼ਾਹ, ਬਕਾਇਦਾ ਤੌਰ ਤੇ ਮਾਸਟਰ ਤਾਰਾ ਸਿੰਘ ਵਰਗਾ, ਜਥੇਦਾਰ ਮੋਹਨ ਸਿੰਘ ਵਰਗਾ, ਜਥੇਦਾਰ ਤਲਵੰਡੀ ਵਰਗਾ, ਸੰਤ ਚਰਨ ਸਿੰਘ ਲੋਂਗੋ ਵਰਗਾ, ਹੰਤ ਸੰਤ ਫਤਿਹ ਸਿੰਘ ਵਰਗੇ ਕੋਈ ਪ੍ਰਧਾਨ ਚਾਹੀਦਾ ਜਿਹੜਾ ਅੱਜ ਕੋਈ ਕਲਿਆਣ ਕਰ ਸਕੇ।
ਹੂੰ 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 ਹੂੰ। ਹੂੰ।
ਨਹੀਂ ਤੇ ਆਹ ਜਿਹੜੀ ਦੋ ਤਰੀਕ ਨੂੰ ਤਨਖਾਹ ਲੱਗਣੀ, ਉਹ ਤੇ ਲੱਗਣੀ ਹੈ ਅਕਾਲ ਤਖਤ ਤੋਂ।
ਹੂੰ।
ਅਸਲੀ ਤਨਖਾਹ ਇਹਨਾਂ ਨੂੰ ਜਾ ਕੇ ਫਿਰ ਸੰਗਤ ਨੇ ਲਾਉਣੀ ਪਿੰਡਾਂ 'ਚ ਗਏ ਜੀ।
ਅੱਛਾ, ਮੈਂ ਬਿਲਕੁਲ ਲੰਘੇ ਕੱਲ੍ਹ ਤੁਹਾਡੀ ਇੱਕ ਇੰਟਰਵਿਊ ਮੈਂ ਸੁਣੀ, ਉਸ ਵਿੱਚ ਤੁਸੀਂ ਸਾਫ਼ ਤੌਰ ਦੇ ਉੱਤੇ ਗੱਲ ਆਖੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਤਾਂ ਪੰਥ ਚੋਂ ਛੇਕ ਦੇਣਾ ਚਾਹੀਦਾ ਸੀ। ਇਹ ਵਿਚਾਰ ਤੁਹਾਡੇ ਮਨ 'ਚ ਫਿਰ ਕਿਵੇਂ ਆ ਗਿਆ?
ਮੈਂ ਨਹੀਂ ਕਹਿ ਰਿਹਾ, ਦੁਨੀਆ ਕਹਿ ਰਹੀ ਹੈ ਜੀ।
ਹੂੰ।
ਪਹਿਲੀ ਗੱਲ ਤੇ ਜਥੇਦਾਰ ਸੁਪਰੀਮ ਕੋਰਟ ਦੇ ਇੱਕ ਜੱਜ ਤੇ ਟਿੱਪਣੀ ਕੀਤੀ ਸੀ ਤੇ ਬਕਾਇਦਾ ਤੌਰ ਤੇ ਸੀਨੀਅਰ ਵਕੀਲ ਨੂੰ ਜੁਰਮਾਨਾ ਵੀ ਕੀਤਾ ਗਿਆ ਸੀ, ਕੈਦ ਵੀ ਕੀਤੀ ਗਈ ਸੀ।
ਹੂੰ।
ਬਾਅਦ ਦੇ ਵਿੱਚ ਬਕਾਇਦਾ ਤੌਰ ਤੇ ਬਾਕੀ ਵਕੀਲਾਂ ਨੇ ਜਾ ਕੇ ਹੱਥ ਜੋੜ ਕੇ ਉਹਨਾਂ ਨੂੰ ਕਿਹਾ, ਜੱਜ ਸਾਹਿਬ ਇਦਾਂ ਨਾ ਕਰੋ ਤੁਸੀਂ।
ਹੂੰ।
ਫੇਰ ਵੀ ਉਹਨਾਂ ਨੂੰ ਇੱਕ ਰੁਪਈਆ ਜੁਰਮਾਨਾ ਪੇ ਕਰਨਾ ਪਿਆ ਸੀ, ਇੱਕ ਰੁਪਈਆ।
ਠੀਕ ਹੈ।
ਤੇ ਸਾਡੇ ਜਥੇਦਾਰ ਸੁਪਰੀਮ ਕੋਰਟ ਦੇ ਜੱਜਾਂ ਤੋਂ ਉੱਪਰ ਹੈ, ਸੁਪਰੀਮ ਨੇ।
ਹੂੰ।
ਤੇ ਜੇ ਇਹਨਾਂ ਨੂੰ ਜਾ ਕੇ ਘਰ ਜਾ ਕੇ ਕੋਈ ਧਮਕੀ ਦਿੰਦਾ ਵੀ ਜੇ ਸੁਖਬੀਰ ਸਿੰਘ ਦੇ ਖਿਲਾਫ ਤੁਸੀਂ ਕੋਈ ਫੈਸਲਾ ਕੀਤਾ ਤੇ ਫਿਰ ਮੈਂ ਤੇ ਖੰਡਾ ਖੜਕਾਊਂ, ਖੜਕਾ ਦੇ ਖੰਡਾ ਵੀ ਕੀਤਾ ਅਗਲਿਆਂ ਨੇ ਹੁਣ।
ਹੂੰ।
ਫਿਰ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਵਿਚਾਰੇ ਨੇ ਆਪਣਾ ਪੱਖ ਰੱਖਿਆ ਵੀ ਮੇਰੀਆਂ ਧੀਆਂ ਤੇ ਟਿੱਪਣੀਆਂ ਕੀਤੀਆਂ ਨੇ, ਮੇਰੇ ਬੱਚਿਆਂ ਦੀ ਰੈਕੀ ਕੀਤੀ ਜਾ ਰਹੀ ਹੈ।
ਹੂੰ। ਹੂੰ।
ਅਸੀਂ ਨਹੀਂ ਕਹਿ ਰਹੇ, ਉਹ ਕਹਿ ਰਹੇ ਨੇ, ਗਿਆਨੀ ਜੀ ਕਹਿ ਰਹੇ ਨੇ ਆਪ।
ਬਿਲਕੁਲ।
ਇੱਕ ਦਿਨ ਦਾ ਅਸੂਲ ਆ, ਸੌਦਾ ਸਾਹਿਬ ਦੇ ਅਸੀਂ ਹੱਕ 'ਚ ਨਹੀਂ।
ਹੂੰ।
ਜੇ ਉਹਦੀ ਚੇਲੀ ਨੇ ਕੋਈ ਆਪਣੇ ਬਿਆਨ ਪਿੱਛੇ ਦਿੱਤੇ ਤਾਂ ਉਹਨੂੰ ਖੱਚ ਜਨਾਨੀ ਕਹਿਣਾ ਕਿੱਧਰ ਦਾ ਅਸੂਲ ਆ?
ਜੀ। ਹੂੰ। ਹੂੰ।
ਉਹਦਾ ਕਿਰਦਾਰ ਵੱਖਰਾ ਵਾ, ਲੇਕਿਨ ਜਿਹਦਾ ਸਮਾਜ ਸਥਾਨ ਉਹ ਇੱਕ ਔਰਤ ਦਾ ਵਾ।
ਹੂੰ। ਜੀ।
ਤੁਸੀਂ ਇੱਕ ਲੇਡੀ, ਇੱਕ ਸਧਾਰਨ ਔਰਤ ਨੂੰ, ਇੱਕ ਔਰਤ ਨੂੰ ਕਹਿ ਰਹੇ ਹੋ ਖੱਚ ਜਨਾਨੀ ਕਹਿ ਰਹੇ ਹੋ ਤੁਸੀਂ, ਉਹਨੇ ਨੋਟਿਸ ਵੀ ਭੇਜਿਆ ਇਹਨਾਂ ਨੂੰ।
ਹੂੰ।
ਪੰਥ ਦੇ ਮਸਲੇ ਇਹੋ ਜਿਹੇ ਲੋਕ ਉਲਝਾਉਂਦੇ ਨੇ, ਸੁਲਝਾਉਂਦੇ ਨਹੀਂ।
ਹੂੰ। ਹੂੰ।
ਸੁਖਬੀਰ ਸਿੰਘ ਬਾਦਲ ਦਾ ਇਸ ਵਿਰਸੇ ਵਲਟੋਹੇ ਨੇ ਇੰਨਾ ਕੁ ਮਾਮਲਾ ਉਲਝਾ ਦਿੱਤਾ ਵਾ ਤੇ ਮੇਰਾ ਖਿਆਲ ਉੱਦਾਂ ਸ਼ਾਇਦ ਇੰਨੀ ਤਨਖਾਹ ਨਾ ਲੱਗਦੀ ਜਿਹੜੀ ਹੁਣ ਲੱਗਣੀ ਆ।
ਹੂੰ।
ਫਿਰ ਮੈਂ ਨਹੀਂ ਕਹਿ ਰਿਹਾ, ਗਿਆਨੀ ਰਘਬੀਰ ਸਿੰਘ ਨੇ ਬਕਾਇਦਾ ਤੌਰ ਤੇ ਕਿਹਾ ਜੀ ਮੇਰੇ ਘਰ ਆਇਆ ਤੇ ਮੈਨੂੰ ਧਮਕੀ ਦਿੱਤੀ ਹੈ, ਮੈਂ ਖੰਡਾ ਖੜਕਾਊਂ ਜੇ ਤੁਸੀਂ ਉਹਨੂੰ ਸੇਵਾ ਲਈ ਰਾਸ਼ੀ ਤਨਖਾਹ ਲਾਈ ਤੇ।
ਅੱਛਾ। ਹੂੰ। ਠੀਕ ਹੈ। ਹੂੰ।
ਇਸ ਕਰਕੇ ਸਾਹਿਬ ਸਿੰਘ ਜੀ, ਮੇਰਾ ਇੱਕ ਕਹਿਣ ਤੋਂ ਭਾਵ ਆ, ਇਹੋ ਜਿਹੇ ਬੰਦਿਆਂ ਨੂੰ ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਸੀ ਵੀ ਇਹਨੂੰ ਪੰਚ ਨਹੀਂ ਛੇਕਿਆ।
ਜੀ। ਹੂੰ।
ਜਿਹੜੇ ਜਥੇਦਾਰਾਂ ਤੇ ਹਮਲਾ ਕੀਤਾ ਪੰਚ ਨਹੀਂ ਜਥੇਦਾਰ ਛੇਕਿਆ ਇਹਨੂੰ।
ਹੂੰ।
ਕਿਹੜਾ ਝਬਾਲ ਨੇ ਇਹਨਾਂ ਨੂੰ ਕਿਹਾ, ਘਰਿਆਲੇ ਨੇ ਕਿਹਾ, ਕਿਹਨੇ ਨਹੀਂ ਕਿਹਾ ਨਹੀਂ ਗੱਲ।
ਜੀ।
ਤੁਸੀਂ ਉਹਨਾਂ ਦੇ ਨਾਲ ਸੋਸ਼ਲ ਮੀਡੀਆ ਬਿਆਨ ਸੁਣ ਲਓ ਉਹਨਾਂ ਦੇ, ਉਹ ਕਹਿੰਦੇ ਪੰਥ ਨੂੰ ਛੇਕਣ ਦੇ ਕਾਬਿਲ ਪੰਥਕ ਹੈ ਹੀ ਨਹੀਂ।
ਜੀ। ਹੂੰ।
ਪੰਥ ਵਾਸਤੇ ਕੀ ਕੁਰਬਾਨੀ ਦੱਸਦੇ, ਮੈਂ ਕੁਰਬਾਨੀ ਕੀਤੀ ਹੈ ਸਵਾਏ ਬੰਦੇ ਮਾਰਨ ਤੋਂ।
ਹੂੰ ਹੂੰ ਪੱਟੀ ਸਾਹਿਬ, ਮੈਂ ਬਿਲਕੁਲ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਹੁਣ ਜੇ ਆਪਾਂ ਇਹ ਦੇਖ ਲਈਏ, ਕੰਪੈਰੀਜ਼ਨ ਕਰ ਲਈਏ ਕਿ ਕਿਵੇਂ ਵਿਰਸਾ ਸਿੰਘ ਵਲਟੋਹਾ ਬਾਰੇ ਇਹ ਗੱਲ ਚੱਲੀ ਕਿ ਠੀਕ ਹੈ ਦਸ ਸਾਲ ਲਈ ਇਹਨਾਂ ਨੂੰ ਕੱਢ ਦਿੱਤਾ ਜਾਵੇ ਪਾਰਟੀ ਚੋਂ, ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੇ ਹੁਕਮਨਾਮਾ ਦਿੱਤਾ ਸੀਗਾ, ਪਰ ਕੀ ਇੰਨਾ ਕੁਝ ਹੋਣ ਦੇ ਬਾਵਜੂਦ ਸਿਰਫ ਇੰਨੀ ਕੁ ਸਜ਼ਾ ਦੇਣਾ ਫਿਰ ਵਾਜਬ ਮੰਨਿਆ ਜਾ ਸਕਦਾ ਆ?
ਜੀ ਵੇਖੋ, ਜਥੇਦਾਰ ਹੁਕਮ ਸੀ ਦਸ ਸਾਲ ਵਾਸਤੇ ਕੱਢ ਦਿਓ,
ਜੀ।
ਇਹਨਾਂ ਨੇ ਕੋਈ ਅਸਤੀਫਾ ਲੈ ਲਿਆ। ਪਰ ਇਹੋ ਹੀ ਡਾਕਟਰ ਚੀਮੇ ਹੋਰੀ ਮੈਨੂੰ ਦੱਸ ਦੇਣ ਵੀ ਜਦੋਂ ਗੁਰਚਰਨ ਸਿੰਘ ਟੌਹੜਾ ਨੇ ਉੱਨੀ ਸੌ ਨੜਿਨਵੇਂ ਚ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਫਿਰ ਉਹਨੂੰ ਜਲੀਲ ਕਰਕੇ ਕਿਉਂ ਲਾਹਿਆ ਗਿਆ?
ਹੂੰ ਜੀ। ਹੂੰ
ਹੁਣ ਤੁਸੀਂ ਕਹਿੰਦੇ ਉਹਨੇ ਅਸਤੀਫਾ ਦਿੱਤਾ, ਮਤਲਬ ਜਥੇਦਾਰਾਂ ਦੇ ਹੁਕਮ ਮੰਨਣ ਤੋਂ ਤੁਸੀਂ ਇੱਥੇ ਆਕੀ ਹੋ ਗਏ।
ਜੀ। ਹੂੰ
ਸਾਡੀ ਜੀ ਸੈਕੂਲਰ ਪਾਰਟੀ ਤੇ ਫਿਰ ਅਕਾਲ ਤਖਤ ਨੂੰ ਨਾ ਮੰਨੋ,
ਜੀ।
ਕਹਿ ਦਿਓ ਸਾਡੀ ਸੈਕੂਲਰ ਪਾਰਟੀ, ਅਸੀਂ ਅਕਾਲ ਤਖਤ ਨਹੀਂ ਆਉਂਦਾ, ਅਸੀਂ ਅਕਾਲ ਤਖਤ ਨਹੀਂ ਮੰਨਦੇ ਸੀ।
ਹੂੰ
ਦੋਹਰੇ ਮਾਪਦੰਡ ਬਣਾ ਰਹੇ ਹੋ ਤੁਸੀਂ, ਇੱਕ ਪਾਸੇ ਅਕਾਲ ਤਖਤ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਸੈਕੂਲਰ ਪਾਰਟੀ ਹੈ।
ਜੀ। ਜੀ।
ਆਰਐਸਐਸ ਕੀ ਨਹੀਂ ਕਰਦੀ? ਉਹ ਧਾਰਮਿਕ ਨਹੀਂ?
ਹੂੰ ਹੂੰ
ਉਹ ਬੰਦੇ ਵੀ ਖੜੇ ਕਰਦੀ ਹੈ, ਬੰਦਿਆਂ ਦੀ ਸਪੋਰਟ ਵੀ ਕਰਦੀ ਹੈ, ਸਭ ਕੁਝ ਕਰਦੀ ਹੈ। ਇੱਕ ਮਖੌਟਾ ਬੀਜੇਪੀ ਉਹਨਾਂ ਦਾ ਹੈਗਾ, ਲੇਕਿਨ ਉਹ ਵੀ ਆਰਐਸਐਸ ਦੇ ਅਧੀਨ ਚੱਲਦੀ ਹੈ।
ਜੀ।
ਅਕਾਲ ਤਖਤ ਤੋਂ ਕਿਸੇ ਪ੍ਰਕਾਰ ਦੀ ਕੋਈ ਇਹਨਾਂ ਦੀ ਆਪਣੀ ਇੰਡੀਵਿਜੂਅਲ ਤੌਰ ਤੇ ਕਾਰਵਾਈ ਹੁੰਦੀ ਆ, ਉੱਥੇ ਚੋਣ ਕਮਿਸ਼ਨ ਨੇ ਕੁਝ ਨਹੀਂ ਲੈਣਾ।
ਹੂੰ
ਚੋਣ ਕਮਿਸ਼ਨ ਦਾ ਇਹ ਹੈ ਵੀ ਤੁਹਾਡਾ ਸੰਵਿਧਾਨ ਸੈਕੂਲਰ ਹੋਣਾ ਚਾਹੀਦਾ, ਤੁਸੀਂ ਸੈਕੂਲਰ ਤੌਰ ਤੇ ਵਿਚਰਦੇ ਹੋਣੇ ਚਾਹੀਦੇ।
ਹੂੰ
ਜਦੋਂ ਦਰਵੇਸ਼ ਪ੍ਰਧਾਨ ਹੁੰਦੇ ਸੀ।
ਪੱਟੀ ਸਾਹਿਬ, ਵੈਸੇ ਅਕਾਲੀ ਦਲ ਤਾਂ ਆਲਰੇਡੀ ਇਸ ਚੀਜ਼ ਤੋਂ ਜੂਝਦਾ ਪਿਆ ਲੱਗਦਾ, ਕਿਉਂਕਿ ਪਹਿਲਾਂ ਵੀ ਇੱਕ ਮਾਮਲਾ ਇਦਾਂ ਹੀ ਚੱਲਦਾ ਪਿਆ ਸੀਗਾ। ਹੁਸ਼ਿਆਰਪੁਰ ਤੋਂ ਇੱਕ ਸਿੰਘ ਜਿਹੜੇ ਨੇ ਉਹ ਅੱਗੇ ਆਏ ਸੀ, ਜਿਨ੍ਹਾਂ ਨੇ ਇਹ ਮਾਮਲਾ ਚੱਕਿਆ ਸੀ ਕਿ ਇਹ ਦੋਹਰੇ ਕਨਸਟੀਟਿਊਸ਼ਨ ਲੈ ਕੇ ਪਾਰਟੀ ਚੱਲਦੀ ਪਈ ਹੈ ਤੇ ਇਹ ਵਜੂਦ ਇਹਨਾਂ ਦਾ ਔਥੈਂਟਿਕ ਨਹੀਂ ਹੈਗਾ।
ਬਿਲਕੁਲ ਠੀਕ ਕਹਿ ਰਹੇ ਹੋ ਜੀ। ਬਲਵੰਤ ਸਿੰਘ ਖੇੜਾ ਨੇ ਖੇੜਾ ਨੇ ਇੱਕ ਬਕਾਇਦਾ ਤੌਰ ਤੇ ਕੇਸ ਕੀਤਾ ਸੀ।
ਹੂੰ
ਉਹਦਾ ਕੇਸ ਇਹ ਨਹੀਂ ਸੀਗਾ, ਉਹਦਾ ਕੇਸ ਇਹ ਸੀਗਾ ਵੀ ਇਹਨਾਂ ਸੰਵਿਧਾਨ ਦੋ ਕਿਉਂ ਬਣਾਏ ਨੇ।
ਜੀ।
ਇੱਕ ਸੰਵਿਧਾਨ ਤੁਸੀਂ ਧਾਰਮਿਕ ਖੇਤਰ ਦਾ ਬਣਾ ਲਿਆ ਤੇ ਇੱਕ ਤੁਸੀਂ ਆਪਣਾ ਬਣਾ ਲਿਆ ਸੈਕੂਲਰ ਦਾ, ਜਿਹੜਾ ਚੋਣ ਕਮਿਸ਼ਨ ਨੇ ਦਿੱਤਾ, ਤੇ ਦੂਜਾ ਦਿੱਤਾ ਤੁਸੀਂ ਗੁਰਦੁਆਰਾ ਕਮਿਸ਼ਨ ਨੂੰ।
ਜੀ।
ਦੋ ਕਿਉਂ ਬਣਾਏ ਤੁਸੀਂ?
ਹੂੰ ਜੀ।
ਇੱਕ ਬਣਾਓ, ਕਹੋ ਅਸੀਂ ਸੈਕੂਲਰ ਹਾਂ, ਸਾਡਾ ਧਰਮ, ਅਸੀਂ ਪਰ ਚੋਣ ਲੜਨੀ ਆਪਣੀ sgpc ਦੀ ਲੜੋ, ਤਾਂ ਮਨਾ ਕਰਦਾ ਕੋਈ?
ਹੂੰ ਹੂੰ ਜੀ।
ਚੋਣ ਕਮਿਸ਼ਨ ਇਹ ਗੱਲ ਬਿਲਕੁਲ ਨਹੀਂ ਕਹਿੰਦਾ ਤੁਸੀਂ ਆਪਣੇ ਧਰਮ ਤੋਂ ਨਿਰਲੇਪ ਹੋ ਜਾਓ, ਤੁਸੀਂ ਆਪਣਾ ਧਰਮ ਛੱਡ ਦਿਓ, ਬਿਲਕੁਲ ਚੋਣ ਕਮਿਸ਼ਨ ਨਹੀਂ ਕਹਿੰਦਾ।
ਹੂੰ ਜੀ।
ਦੇਸ਼ ਦਾ ਰਾਜ ਸੁਪਰੀਮ ਕੋਰਟ ਦਾ ਮੁੱਖ ਜਸਟਿਸ ਜੇ ਆਪਣੇ ਘਰ ਪੂਜਾ ਕਰਦਾ ਵਾ, ਕੀ ਉਹ ਧਾਰਮਿਕ ਨਹੀਂ?
ਜੀ। ਹੂੰ
ਕੱਲ ਨੂੰ ਕਹਿ ਦਿਓ ਵੀ ਉਹ ਧਾਰਮਿਕ ਤੋਂ ਨੇ ਤੇ ਪ੍ਰੈਜੁਡਿਸ ਹੋ ਕੇ ਫੈਸਲੇ ਦਿੱਤੇ ਜੀ ਇੱਥੇ।
ਹੂੰ
ਇਸ ਕਰਕੇ ਇਹ ਜਿਹੜੀ ਗੱਲ ਧਾਰਮਿਕਤਾ ਦਾ ਬਹਾਨਾ ਬਣਾਇਆ ਜਾ ਰਿਹਾ ਵਾ, ਫਿਰ ਮੈਂ ਨਾ ਤੁਸੀਂ ਅਕਾਲ ਤਖਤ ਤੇ ਆਉਂਦੇ ਕਿਉਂ?
ਜੀ।
ਕਹਿ ਦਿਓ ਅਸੀਂ ਨਹੀਂ ਜਾਣਾ ਜੀ, ਸਾਡੀ ਪਾਰਟੀ ਤਾਂ ਸੈਕੂਲਰ ਹੈ ਜੀ।
ਹੂੰ ਹੂੰ ਜੀ।
ਸਾਰੇ ਧਰਮ ਦੀ ਸਾਂਝੀ ਪਾਰਟੀ ਜੇ ਸਾਡੀ, ਕਿਉਂ ਉਹਨੇ ਫਿਰ ਤੁਸੀਂ?
ਹੂੰ।
ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਇਹ ਗੱਲ ਕਹੀ ਸੀ, ਇਹਨਾਂ ਨੂੰ ਨਾਲੋਂ ਅਕਾਲੀ ਸ਼ਬਦ ਲਾਹ ਦੇਣਾ ਤੇ ਸ਼੍ਰੋਮਣੀ ਪੰਜਾਬੀ ਪਾਰਟੀ ਬਣਾ ਲਈ ਚਾਹੀਦੀ।
ਹੂੰ।
ਅਸੀਂ ਨਹੀਂ ਕਹਿ ਰਹੇ, ਉਹ ਵੀ ਜਥੇਦਾਰ ਅਕਾਲ ਤਖਤ ਸੀ ਜਦੋਂ ਇੰਨੀ ਗੱਲ ਕਹੀ ਸੀ ਉਹਨਾਂ ਨੇ
ਜੀ।
ਕਿ ਉੱਨੀ ਸੌ ਪਚਾਨਵੇਂ ਜਿਹੜੀ ਮੋਗਾ ਰੈਲੀ ਸੀ ਉਹ 'ਚ ਬਣਾਤੀ ਸੀ ਪੰਜਾਬੀ ਪਾਰਟੀ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਕਿਹਾ ਸੀ, ਤੁਹਾਡੀ ਮਜਬੂਰੀ ਹੋ ਸਕਦੀ ਬਣਾ ਦਿਓ, ਕੋਈ ਗੱਲ ਨਹੀਂ,
ਹੂੰ। ਹੂੰ।
ਲੇਕਿਨ ਨਾਲ ਧਰਮ ਦਾ ਬੁਰਕਾ ਨਾ ਪਾਓ, ਦੋ ਗੱਲਾਂ ਇਕੱਠੀਆਂ ਨਾ ਕਰੋ ਤੁਸੀਂ।
ਹੂੰ।
ਇਹ ਗੱਲ ਕੋਈ ਕਰਨੀ ਹੈ।
ਜੀ। ਹੂੰ।
ਤੁਹਾਨੂੰ ਧਰਮ ਨੂੰ ਮੰਨਣ ਤੋਂ ਕੋਈ ਵੀ ਸੰਵਿਧਾਨ ਤੇ ਕੋਈ ਵੀ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਨਹੀਂ ਰੋਕਦਾ।
ਜੀ।
ਧਾਰਮਿਕ ਤੌਰ ਤੇ ਵਿੱਚੋਂ ਤੁਹਾਨੂੰ ਕੋਈ ਨਹੀਂ ਰੋਕਦਾ।
ਹੂੰ।
ਕੱਲ੍ਹ ਨੂੰ ਤੁਸੀਂ ਕਹੋ ਜੀ ਆ ਜਿਹੜੇ ਬੰਦੇ ਪਾਏ ਨੇ ਆਪਣੇ ਗਾਤਰੇ ਪਾਏ ਨੇ ਅੰਮ੍ਰਿਤਧਾਰੀ ਨੇ, ਇਹ ਸਾਡੀ ਪਾਰਟੀ ਦੇ ਮੈਂਬਰ ਨਹੀਂ ਹੋ ਸਕਦੇ
ਹੂੰ।
ਕਿ ਧਰਮ ਨੂੰ ਸਮਰਪਿਤ ਨੇ।
ਜੀ।
ਇਸ ਕਰਕੇ ਇਹ ਜਿਹੜੇ ਮੈਂ ਸੋਚਦਾ ਵੀ ਇੱਕ ਨਲਾਇਕ ਦੋਸਤ, ਨਲਾਇਕ ਜਿਹੜਾ ਦੋਸਤ ਆ ਨਾ, ਉਹਨਾਂ ਦਾਨਾ ਦੁਸ਼ਮਣ ਚੰਗਾ।
ਹੂੰ।
ਅਜੇ ਹੋਰ ਪਤਾ ਨਹੀਂ ਵਿਰਸਾ ਸਿੰਘ ਵਲਟੋਹਾ ਨੇ ਕਿੰਨਾ ਕੁ ਮਾਮਲਾ ਇਹਨਾਂ ਨਾਲ ਲਿਆਉਣਾ ਅਕਾਲੀਆਂ ਦਾ, ਵੇਖੋ ਬਣਦਾ ਕੀ, ਤੇਲ ਵੇਖੋ ਤੇਲ ਦੀ ਧਾਰ ਬੈਠੋ, ਮੈਂ ਤਾਂ ਬਾਹਰ ਬੈਠਾ।
ਬਿਲਕੁਲ। ਮੈਂ ਮੈਂ ਉਹੀ ਮੈਂ ਉਹੀ ਅੰਤ ਤੱਕ ਆਉਂਦਿਆਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਹਾਨੂੰ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਦੇ ਕਾਰਨ ਸੁਖਬੀਰ ਸਿੰਘ ਬਾਦਲ ਆਉਂਦੇ ਸਮੇਂ 'ਚ ਮੁਸ਼ਕਲਾਂ 'ਚ ਫਸ ਸਕਦੇ ਨੇ ਭਲਾ?
ਬਿਲਕੁਲ ਫਸੇ ਪਏ ਨੇ, ਗਾਂਹ ਫਸ ਸਕਦੇ ਨੇ,
ਹੂੰ।
ਗਾਂਹ ਵੀ ਫਸ ਸਕਦੇ, ਆਉਣ ਵਾਲੇ ਸਮੇਂ 'ਚ ਬੜਾ ਕੁਝ ਹੋ ਸਕਦਾ।
ਠੀਕ ਹੈ।
ਲੇਕਿਨ ਜਿਹੜੀ ਐਤਕੀ ਤਨਖਾਹ ਲੱਗਣੀ ਹੈ ਉੱਥੋਂ, ਉਹ ਤਨਖਾਹ ਜਿਹੜੀ ਆ, ਇਹ ਤਨਖਾਹ ਨੂੰ ਵੇਖਣ ਵਾਸਤੇ ਦੁਨੀਆ ਭਰ ਤੋਂ ਸਿੱਖ ਆਉਣਗੇ।
ਹੂੰ। ਹੂੰ।
ਤੇ ਮੈਂ ਕਹਿੰਦਾ ਪਹਿਲਾ ਮੰਜ਼ਰ ਨਹੀਂ ਹੈਗਾ ਇਹ।
ਅੱਛਾ ਜੀ।
ਇਸ ਤੋਂ ਪਹਿਲਾਂ ਵੀ ਬਕਾਇਦਾ ਤੌਰ ਤੇ ਗਿਆਨੀ ਗੁਰਬਚਨ ਸਿੰਘ ਨੇ ਚੁਤਾਲੀ ਅਕਾਲੀ ਆਗੂਆਂ ਨੂੰ ਤਨਖਾਹ ਲਾਈ ਸੀਗੀ, ਅਕਾਲੀ ਆਗੂ ਨੂੰ ਸਿੱਖ, ਸਿੱਖਾਂ ਨੂੰ ਤਨਖਾਹ ਲਾਈ ਸੀ।
ਹੂੰ।
ਉਹ 'ਚ ਕਾਂਗਰਸ ਵੀ ਸ਼ਾਮਲ ਸੀ, ਉਹ 'ਚ ਅਕਾਲੀ ਵੀ ਸ਼ਾਮਲ ਸੀ।
ਜੀ। ਠੀਕ ਹੈ।
ਉਸ ਤੋਂ ਪਹਿਲਾਂ ਜਦੋਂ ਮਾਸਟਰ ਤਾਰਾ ਸਿੰਘ ਨੇ ਬਕਾਇਦਾ ਤੌਰ ਤੇ ਆਪਣੀ ਮਰਨ ਵਰਤ ਤੋੜਿਆ ਸੀਗਾ, ਉਦੋਂ ਮਾਸਟਰ ਤਾਰਾ ਸਿੰਘ ਸਮੇਤ ਸਮੁੱਚੀ ਵਰਕਿੰਗ ਕਮੇਟੀ ਅਕਾਲੀ ਦਲ ਦੀ ਉਹਨਾਂ ਨੂੰ ਤਨਖਾਹ ਲਾਈ ਸੀ।
ਹੂੰ। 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 ਠੀਕ ਹੈ।
ਇਸ ਕਰਕੇ ਪਹਿਲੀ ਵਾਰੀ ਨਹੀਂ ਹੋਣ ਲੱਗਾ, ਇਸ ਤੋਂ ਪਹਿਲਾਂ ਵੀ ਤਨਖਾਹ ਅਕਾਲੀਆਂ ਨੂੰ ਲੱਗਦੀ ਰਹੀ ਇੱਥੋਂ।
ਹੂੰ।
ਲੇਕਿਨ ਮੇਰੀ ਇੱਕ ਹੱਥ ਜੋੜ ਕੇ ਵਿਰਸਾ ਸਿੰਘ ਵਲਟੋਹੇ ਅੱਗੇ ਬੇਨਤੀ ਆ ਕਿ ਜੇ ਉਹਦਾ ਕੋਈ ਭਲਾ ਹੋਣ ਲੱਗਾ ਗਰੀਬ ਦਾ ਤੇ ਹੋ ਲੈਣ ਦੇ, ਤੂੰ ਬਾਰ-ਬਾਰ ਦਾ ਮਾਮਲਾ ਉਲਝਾਣਾ, ਜੇ ਤੇਰੀ ਵੀ ਦੁਸ਼ਮਣੀ ਕੋਈ ਨਿੱਜੀ ਹੈਗੀ ਤੇ ਹੋਰ ਤਰੀਕੇ ਨਾਲ ਕੱਢ ਲਈ ਤੂੰ।
ਹੂੰ। ਜੀ। ਠੀਕ ਹੈ। ਬਿਲਕੁਲ। ਅੱਛਾ ਜੀ, ਠੀਕ ਹੈ। ਬਿਲਕੁਲ, ਇਹ ਸਿਨੈਰੀਓ ਜਿਹੜਾ ਹੈ ਉਹ ਪੱਟੀ ਸਾਹਿਬ ਨੇ ਅੱਗੇ ਰੱਖਿਆ। ਆਉਂਦਾ ਸਮਾਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜੋ ਦੋ ਤਰੀਕ ਨੂੰ ਹੋਣਾ, ਉਹ ਤੱਕ ਲਈ ਇੰਤਜ਼ਾਰ ਕਰਨਾ ਪਏਗਾ। ਉਹ ਤੱਕ ਲਈ ਬਣੇ ਰਹੋ one india punjabi.